ਲਓ ਵੀ ਸਿਆਲਾ ਦਾ ਪਹਿਲਾ ਵਿਆਹ ਆ ਗਿਆ।
ਲਓ ਜੀ,
ਚਲਾ ਅੰਦਰ। ਲਓ ਵੀ ਡੱਬੇ ਵੰਡਣ ਵਾਲਾ ਵਲੋਗ, ਮੁੰਡੇ ਦਾ ਵਿਆਹ ਆ ਗਿਆ।
ਚਾਹ ਨਹੀਂ ਪੀਂਦੇ ਅਸੀਂ,
ਵਰਤ ਰੱਖਿਆ ਨੇ।
ਅਸੀਂ ਚਾਹ ਵਾਲੇ ਨਹੀਂ ਹੈਗੇ।
ਉਹ ਲੈ
ਇਹ
ਬਸੰਤ ਪੰਚਮੀ ਵਾਲੇ ਦਿਨ ਡੱਬੇ ਵੰਡਣ ਲੱਗਿਆ ਮੁੰਡਾ। ਧੁੱਪ ਨਿਕਲੀ। ਹੁਣ ਅਸੀਂ ਚੱਲੇ ਜੀ ਸਾਡੇ ਕਾਲਜ ਦੇ ਯਾਰਾਂ ਦੋਸਤਾਂ ਨੂੰ ਡੱਬੇ ਦੇਣ, ਤੇ ਜਿਹੜੇ ਸਾਡੇ ਨਾਲ ਪੜ੍ਹਦੇ ਸੀ ਯਾਰ ਬੇਲੀ ਸਾਰੇ। ਨਿੱਕੇ ਨੂੰ ਬਾਹਰ ਆਏ ਨੂੰ ਕਹਿ ਦੀ ਇਹਦੇ ਕਰਤਾ ਫੋਨ ਕਰਤਾ ਇਹਨੂੰ।
ਫੋਨ ਤਾਂ ਮੈਂ ਕਰਤਾ ਸੀ।
ਅੱਧੇ ਫਿਰ ਬਾਅਦ ਬੱਦਲ ਦੇ ਕਿੰਨੇ ਘੰਟੇ ਲਾਤੇ ਓਏ ਉਧਰ।
ਬੱਦਲ ਹੈਗੀ ਘੈਂਟ ਆ। ਬੈਲ ਮਾਰ
ਬਸੰਤ ਪੰਚਮੀ ਲੰਘ ਗਈ, ਧੁੱਪ ਨਿਕਲ ਆਈ। ਆ ਆ ਗਿਆ
ਕਹਿਣ ਲੱਗਾ ਹਾਂ ਬਲੌਗਰ
ਅੰਦਰੋਂ ਹੀ। ਇਹਨੂੰ ਗੋਦ ਹੀ ਲੈ ਲਿਆ ਤੈਂ।
ਕਿਵੇਂ ਵੀਰੇ, ਠੀਕ ਹੋ?
ਹਾਂ
ਗੋਦ ਲੈ ਲਈ।
ਉਹ ਤੂੰ ਕੱਪੜੇ ਬਦਲਦਾ ਹੀ ਨਹੀਂ।
ਕੱਪੜੇ ਆਈ ਨਹੀਂ, ਦਵਾ ਲਿਆ। ਚੱਲ
ਆ ਮੋਟੇ ਦਾ ਪੱਤਾ ਪਿਆ।
ਦਸ ਦਿਨ ਪਹਿਲਾਂ ਆ ਜੀ ਅੜੀ।
ਕੰਮ ਤਾਂ ਨਿਬੜਿਆ ਹੋਇਆ।
ਇਹਨੂੰ ਵੀ ਲਈ ਨਾਲ।
ਇਹ ਰਾਓ ਕੰਮ ਆਉਣਾ ਚਾਹੀਦਾ, ਜਿਵੇਂ ਆਪਾਂ ਕਹੀਏ ਨਹੀਂ ਕੱਟਿਆ ਉਦੋਂ ਵੀ ਐ ਵੀਡੀਓ।
ਜਮਾਂ ਹੀ ਕਲੱਚ ਪਲੇਟਾਂ ਡਾਊਨ।
ਤੇਰੇ ਸਲੇਟਾ ਸਲੇਟਾ ਜਦੋਂ ਦੁਬਾਰੀ ਕੀ।
ਮੇਰੀ ਗੱਲ ਸੁਣੋ,
ਉਹ ਜਿਹਦੇ ਆ ਮੁੰਡਾ ਇੱਕ, ਇਹਨਾਂ ਦੇ ਘਰੇ ਆਏ ਅਸੀਂ ਤੇ ਵਿਚਾਰੇ ਨੇ ਗੇਟਾਂ 'ਚ ਹੀ ਖੜਾਈ ਰੱਖਿਆ ਸਾਨੂੰ।
ਚੱਲ ਵੀ
ਕਿੱਥੇ ਜਾਣਾ ਪਹਿਲਾਂ? ਸਿਆੜ ਜਾਣਾ ਉੱਥੇ ਹੀ ਭੈਣ ਦੀ ਗੱਡੀ ਆ ਗਈ।
ਹੁਣ ਖੇੜੇ ਜਾਣਾ। ਆਹੀ ਆ, ਮੈਂ ਵੀ ਕੁਮਾਰ ਲਿਖਿਆ ਹੋਇਆ।
ਆਹੀ ਆ ਕੁਮਾਰ ਸਾਡਾ ਪੰਡਤ ਜੀ, ਸਤਿ ਸ੍ਰੀ ਅਕਾਲ।
ਹੋਰ ਡਾਕੂ
ਆ ਨੇ ਜੀ ਸਾਡੇ ਪੰਡਤ ਜੀ।
ਹੋਰ ਫਿਰ
ਹੱਥ ਵਧੀਆ, ਤੂੰ ਸੁਣਾ। ਮੈਂ ਕਾਰਡ ਫੜ
ਹੋਰ ਵੀਰੇ ਫੌਜੀ ਸਾਹਿਬ। ਲਓ ਜੀ।
ਫੌਜੀ ਸਾਹਿਬ ਦਾ।
ਠੀਕ ਠਾਕ ਜੀ? ਵਧੀਆ, ਠੀਕ ਠਾਕ ਜੀ।
ਫੌਜੀ ਸਾਹਿਬ ਰਫਲ ਲੈ ਕੇ ਪਹੁੰਚੇ ਫਿਰ ਵਿਆਹ ਤੇ, ਰਫਲ ਲੈ ਕੇ ਪਹੁੰਚਣ ਵਾਲਾ।
ਆ ਜਾ। ਕੋਈ ਨਹੀਂ, ਕੋਈ ਨਹੀਂ। ਹੋਰ ਫਿਰ ਤੈਨੂੰ ਪਤਾ ਤਾਂ ਹੈਗਾ ਵੀ ਆਪਣਾ ਘਰ ਦਾ।
ਹੋਰ ਵਧੀਆ। ਪਤਾ ਪਤਾ ਹਾਂ ਪਤਾ ਮੈਨੂੰ, ਇਹਨੇ ਮੈਨੂੰ ਦੱਸਿਆ ਹੀ ਬਾਅਦ ਚੋਂ।
ਫੌਜੀ ਸਾਹਿਬ ਆ ਜਾ ਯਾਰ, ਚਾਹ ਪਾਣੀ ਦਾ ਪੀਓ, ਆ ਜਾਂਦਾ। ਹਨੇਰਾ ਹੋ ਗਿਆ ਹਜੇ,
ਵਾਹ ਵੀਰੇ ਨੇ।
ਹਨੇਰਾ ਹੋ ਗਿਆ, ਰੰਗੀ ਕੋਲੇ ਜਾਣਾ।
ਰੰਗੀ ਕੋਲ ਜਾਣਾ। ਰੰਗੀ ਤੋਂ ਬਾਅਦ ਫਿਰ ਇੱਕ ਬੰਦਾ ਹੋਰ ਆ, ਫਿਰ ਘਰੇ ਪਹੁੰਚਣਾ।
ਇਹ ਤਾਂ ਬਹੁਤ ਟਾਈਮ ਹੋ ਗਿਆ। ਕਿੰਨੇ ਵਜੇ ਤੁਰੇ ਸੀ ਆਪਾਂ? ਤਿੰਨ ਵਜੇ, ਚਾਰ ਵਜੇ, ਤਿੰਨ ਚਾਰ ਵਜੇ ਦਾ।
ਤਿੰਨ ਤਿੰਨ ਵਜੇ ਤੁਰੇ ਹੋਏ। ਮਰਜ਼ੀ ਆ। ਨਹੀਂ ਕਿਵੇਂ ਆ ਸੋਹਣਿਆ, ਠੀਕ ਆ?
ਤੇਰੇ ਦਾ
ਅੱਛਾ, ਇਹਦਾ ਨਾਮ ਰੰਗੀ ਲੈ।
ਆ ਸਾਡੀ ਆ ਸਾਡੀ ਬੁੱਗੀ, ਆ ਸਾਡੀ ਬੁੱਗੀ।
ਪੱਤਰਕਾਰੀ ਸ਼ੁਰੂ ਕਰਤੀ ਤੇ।
ਹੋਰ ਕੀ ਕਰੀਏ ਹੁਣ, ਉਧਰੋਂ ਪੱਤਰਕਾਰੀ ਬੰਦ ਹੋਈ, ਇੱਧਰ ਸ਼ੁਰੂ ਕਰਤੀ ਆਪਾਂ।
ਆ ਜਾਓ, ਚਾਹ ਚੂ ਪੀਨੇ,
ਲੈ ਫੜ ਤੂੰ,
ਚਾਹ ਚੂ ਪੀ ਲੈ ਹੁਣ। ਨਹੀਂ ਨਹੀਂ, ਹਨੇਰਾ ਹੋ ਗਿਆ, ਚਾਹ ਦਾ
ਆਹੀ ਨਾ ਕੱਢ ਕੇ ਖਵਾ ਦੀ ਹੁਣ।
ਕਿੱਥੇ ਜਾਣਾ?
ਟਾਈਮ।
ਪਾਉਣੀ ਆ ਇਹ। ਲਓ ਇਤਨੋਂ ਹੁਣ ਹਸਪਤਾਲ ਚ ਕਾਰਡ ਦੇਣ ਚੱਲਿਆ, ਕਹਿੰਦਾ ਹਸਪਤਾਲ ਵਾਲੇ ਵੀ ਸੱਦਣੇ। ਆ ਜਾ ਹੈਂ।
ਵਾਲੀ ਗਏ।